ਮੈਂ ਪੰਥ ਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ 2 ਦਸੰਬਰ ਨੂੰ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਹੁਕਮਨਾਮੇ ਨਿਕਲੇ ਨੇ, ਉਹਦੇ ਨਾਲ ਤਬਦੀਲੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਆ, ਕਿਉਂਕਿ ਜਿਹੜੇ ਵੀ ਗੁਰਮਤਿ ਦੀ ਰੋਸ਼ਨੀ 'ਚ ਕੋਈ ਹੁਕਮਨਾਮੇ ਨਿਕਲਦੇ ਨੇ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ। ਝੂਠੇ ਨੈਰੇਟਿਵ ਤੋਂ ਬਚੀਏ। ਇਹ ਤਖਤ ਵੀ ਸਾਡੇ ਨੇ, ਇਹ ਗੁਰੂ ਪਾਤਸ਼ਾਹ ਦੇ ਸਥਾਨ ਨੇ, ਇਹ ਪੰਥ ਦੇ ਹੱਥਾਂ ਦੇ ਵਿੱਚ ਸ਼ੋਭਦੇ ਨੇ। ਨਹੀਂ ਤੇ ਆਪਾਂ ਸਭ ਜਾਣਦੇ, ਗੱਲ ਦੱਖਣ ਤੋਂ ਸ਼ੁਰੂ ਹੋਈ ਹੈ, ਦਿੱਲੀ ਤੇ ਦਿੱਲੀ ਤੋਂ ਹਰਿਆਣਾ ਤੇ ਬਾਰਡਰ ਨੇੜੇ ਜੇ। ਮੈਂ ਗੁਰੂ ਪੰਥ ਨੂੰ ਅਪੀਲ ਕਰਦਾ ਕਿ ਆਓ ਕੌਮ ਦੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ।
Bhai Kuldeep Singh Garhgaj ਦੀ ਸ਼੍ਰੀ AkalTakht ਸਾਹਿਬ ਦੇ ਕਾਰਜਕਾਰੀ Jathedar ਵਜੋਂ ਅੱਜ ਸਵੇਰੇ ਤੜਕਸਾਰ ਹੀ ਦਸਤਾਰਬੰਦੀ ਕਰ ਦਿੱਤੀ ਗਈ। ਤੜਕਸਾਰ ਕੁਝ ਬੰਦਿਆਂ ਦੀ ਮੌਜੂਦਗੀ ਵਿੱਚ ਹੋਈ ਇਸ ਦਸਤਾਰਬੰਦੀ ਤੋਂ ਬਾਅਦ Bhai Kuldeep Singh Garhgaj ਵੱਲੋਂ ਕਿਹਾ ਗਿਆ ਕਿ 2 ਦਸੰਬਰ ਨੂੰ ਸ਼੍ਰੀ AkalTakht ਸਾਹਿਬ ਤੋਂ ShiromaniAkaliDal ਦੇ ਜਥੇਬੰਦਕ ਢਾਂਚੇ ਬਾਰੇ ਜਾਰੀ ਹੋਏ ਹੁਕਮਨਾਮੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾਵੇਗੀ।
ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਅਸੀਂ ਧਰਮ ਤੋਂ ਦੂਰ ਹੋਏ ਆ, ਅਸੀਂ ਗੁਰੂ ਤੋਂ ਦੂਰ ਹੋਏ ਆ। ਖੱਖੜੀਆਂ ਵੀ ਸੋਹਣੀਆਂ ਲੱਗਦੀਆਂ ਜੇ ਉਹ ਅੱਕ ਦੇ ਨਾਲ ਜੁੜੀਆਂ ਹਨ, ਪਰ ਉਹ ਅੱਕ ਤੋਂ ਟੁੱਟ ਜਾਣ, ਉਹ ਤੂੰਬੇ ਤੂੰਬੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੀਆਂ ਨੇ। ਅਸੀਂ ਜਦੋਂ ਧਰਮ ਤੋਂ ਦੂਰ ਹੋਵਾਂਗੇ ਤੇ ਸਾਡੀ ਜਿਹੜੀ ਹਾਲਤ ਹੈ ਇਹੀ ਹੋਣੀ ਹੈ। ਇਸ ਕਰਕੇ ਅੱਜ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਗੁਰੂ ਪੰਥ ਦੇ ਨਾਲ ਜੁੜਨ ਦੀ ਵੱਡੀ ਲੋੜ ਹੈ। ਤੇ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਕਿ ਸਾਡੇ ਆਪਸੀ ਵਖਰੇਵੇਂ ਕੋਈ ਇੰਨੇ ਵੀ ਵੱਡੇ ਨਹੀਂ ਕਿ ਸਾਡੇ ਆਪਸੀ ਵਖਰੇਵਿਆਂ ਦਾ ਲਾਭ ਕੋਈ ਦੂਜਾ ਲੈ ਜਾਵੇ ਤੇ ਸਾਡੇ ਵਿੱਚ ਧੜੇਬੰਦੀ ਇਤਨੀ ਜ਼ਿਆਦਾ ਵੱਧ ਜਾਵੇ, ਇੱਕ ਸਿੱਖ ਦੂਜੇ ਸਿੱਖ ਨੂੰ ਆਪਣਾ ਦੁਸ਼ਮਣ ਜਾਂ ਵੈਰੀ ਮੰਨੇ। ਸਾਨੂੰ ਤੇ ਸਾਡੇ ਗੁਰੂ ਨੇ ਉਪਦੇਸ਼ ਦਿੱਤਾ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਅਸੀਂ ਸਾਰਿਆਂ ਦੇ ਸੱਜਣ ਆ। ਫੇਰ ਕੁਛ ਇਹ ਵੀ ਭੁਲੇਖੇ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਨੇ ਉਹਨਾਂ ਦੇ ਬਾਰੇ ਸ਼ਾਇਦ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹ ਪਤਾ ਨਹੀਂ ਕੀ ਕਰਨਗੇ। ਮੈਂ ਸਾਰੀ ਕੌਮ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੇ ਵੀ ਹੁਕਮਨਾਮੇ 2 ਦਸੰਬਰ ਨੂੰ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ, ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਨੂੰ ਕੋਈ ਹੱਕ ਹੈ। ਜਿੱਥੋਂ ਤੱਕ ਹੋਰ ਛੋਟੇ-ਛੋਟੇ ਮਸਲੇ ਨੇ, ਭਰਤੀ ਦਾ ਮਸਲਾ ਹੈ ਜਾਂ ਮੈਂਬਰੀ ਜਿਹੜੀ ਕਮੇਟੀ ਹੈ 5 ਜਾਂ 7 ਮੈਂਬਰੀ, ਉਹਦੇ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ। ਪਰ ਮੈਂ ਇਹ ਤਖਤ ਸਾਹਿਬ ਦੀ ਫਸੀਲ ਤੋਂ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ, ਕਿਉਂਕਿ ਜਿਹੜੇ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ, ਇਦਾਂ ਦੀ ਕੋਈ ਵੀ ਗੱਲ ਨਹੀਂ ਹੈ। ਸਾਡੀ ਇੱਕੋ ਇੱਕ ਮਨਸ਼ਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ। ਆਪਾਂ ਸਭ ਜਾਣਦੇ ਹਾਂ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਪਤਿਤਪੁਣਾ ਹੈ, ਅੱਜ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੱਡੇ ਪੱਧਰ ਤੇ ਚੱਲ ਰਿਹਾ ਹੈ ਔਰ ਜਿਸ ਪੱਧਰ ਤੇ ਅੱਜ ਸਿੱਖ ਕੌਮ ਨੂੰ ਪ੍ਰਚਾਰ ਕਰਨਾ ਚਾਹੀਦਾ ਹੈ ਉਸ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਹੇਠਲੇ ਗਰੀਬ ਤਬਕੇ ਤੱਕ ਸਾਡੀ ਕਿੱਥੇ ਪਹੁੰਚ ਹੈ।
ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘੱਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ, ਇੱਥੇ ਹੀ ਸਿੱਖ ਘੱਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਜੇ ਸਿੱਖ ਇੱਥੇ ਹੀ ਘੱਟ ਗਿਣਤੀ ਦੇ ਵਿੱਚ ਹੋ ਗਏ ਨੇ, ਅਸੀਂ ਫਿਰ ਕਿਸੇ ਪਾਸ ਜਾਵਾਂਗੇ।
ਅੱਜ 10 ਵਜੇ ਦਸਤਾਰਬੰਦੀ ਦਾ ਸਮਾਂ ਮਿੱਥਿਆ ਗਿਆ ਸੀ, ਪਰ ਨਿਹੰਗ ਸਿੰਘ ਜਥੇਬੰਦੀ BuddhaDal ਦੇ ਮੁਖੀ ਬਾਬਾ ਬਲਵੀਰ ਸਿੰਘ ਵੱਲੋਂ ਇਸ ਦਸਤਾਰਬੰਦੀ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ GianiRaghbirSingh ਨੂੰ ਵਿਵਾਦਪੂਰਨ ਤਰੀਕੇ ਨਾਲ Jathedar ਸ਼੍ਰੀ AkalTakht ਸਾਹਿਬ ਦੇ ਅਹੁਦੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਹਟਾ ਦਿੱਤਾ ਸੀ। ਗਿਆਨੀ ਸੁਲਤਾਨ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਦੇ ਅਹੁਦੇ ਤੋਂ ਹਟਾਇਆ ਗਿਆ ਸੀ। ਇਸ ਫੈਸਲੇ ਦਾ ਵਿਰੋਧ ਕਰਦਿਆਂ ShiromaniAkaliDal ਵੀ ਦੋ ਫਾੜ ਹੋ ਗਿਆ ਹੈ। ਵਿਕਰਮ ਸਿੰਘ ਮਜੀਠੀਆ ਸਮੇਤ ਅਕਾਲੀ ਦਲ ਦੇ ਕਈ ਆਗੂਆਂ ਨੇ GianiRaghbirSingh ਨੂੰ ਹਟਾਉਣ ਦਾ ਵਿਰੋਧ ਕੀਤਾ।
ਮੈਂ ਬੇਨਤੀ ਕਰਦਾ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਹਿਬਾਂ ਦਾ, ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ GianiRaghbirSingh ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਅਹੁਦਿਆਂ ਤੇ ਕਾਇਮ ਕੀਤਾ ਜਾਵੇ। ਤੇ ਕੱਲ ਨੂੰ ਜਿਹੜੀ ਇਹਨਾਂ ਨੇ ਸਿੰਘ ਸਾਹਿਬ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਿਆਂ ਦੀ ਗੜਗੱਜ ਸਿੰਘ ਹੋਰਾਂ ਦੀ ਜਿਹੜੀ ਉੱਥੇ ਤਾਜਪੋਸ਼ੀ ਦਾ ਇਹਨਾਂ ਨੇ ਕੀਤਾ ਹੋਇਆ ਤੇ ਉਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿੱਥੇ ਸਤਿਕਾਰਯੋਗ ਸਿੰਘ ਸਾਹਿਬ ਬਾਬਾ Jathedar ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਉੱਥੇ ਹੀ Jathedar ਬਾਬਾ ਜੋਗਾ ਸਿੰਘ ਜੀ, Jathedar ਜਿਹੜੇ ਆ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ, ਤੇ ਬਾਬਾ ਨਾਗਰ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉੱਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਜਿੰਨੇ ਨੇ ਤੇ ਸਾਰੀਆਂ ਹੀ ਸਾਰੇ ਸਾਡੇ ਗੁਰਮਤਾ ਉਹਨਾਂ ਦੇ ਨਾਲ ਸਾਰਿਆਂ ਨਾਲ ਮੇਰਾ ਸਾਂਝਾ ਹੋਇਆ। ਮੈਂ ਬੇਨਤੀ ਕਰਦਾ, ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ ਉਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ। ਤੇ ਮੈਂ ਬੇਨਤੀ ਕਰਦਾ ਸਾਰੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਸਾਡਾ ਵੀ ਦਲ ਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ। ਆਪਾਂ ਵਹੀਰਾਂ ਸਮੇਤ ਜਿਹੜਾ ਆਪਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ, ਇਹ ਅਸੀਂ ਕਦੇ ਵੀ ਨਹੀਂ ਹੋਣ ਦਿਆਂਗੇ। ਤੇ ਨਾਲ ਹੀ ਜਿਹੜਾ ਸ੍ਰੀ AkalTakht ਸਾਹਿਬ ਦੇ Jathedar ਤੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ Jathedar ਵਜੋਂ ਉਹਨਾਂ ਦੇ ਫੈਸਲੇ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਦੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ। ਜੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਫੈਸਲਾ ਵਾਪਸ ਨਹੀਂ ਲਊਗੀ, ਕਿਉਂ ਉਹਨਾਂ ਨੂੰ ਉਤਾਰਿਆ? ਉਹਨਾਂ ਨੂੰ ਪਤਾ ਸੀ ਉਦਣ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ GianiRaghbirSingh ਹੋਰਾਂ ਨੂੰ ਮਿਲ ਕੇ ਆਏ ਆ। ਉਹਨਾਂ ਦੀ ਵੀ ਅਣਗਹਿਲੀ ਹੈ। ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ, ਪਰ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ। ਤੇ ਕੱਲ ਨੂੰ ਜਿਹੜਾ ਉੱਥੇ ਜਿਹੜਾ ਤਾਜਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ, ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟ ਹੈ, ਨਹੀਂ ਹੋਣ ਦਿਆਂਗੇ। ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ, ਜਦੋਂ ਆਰਮੀ ਗੁਰੂ ਦੀ ਇਹ ਲਾਡਲੀ ਫੌਜ ਹੈ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਕੋਈ ਵੀ ਗੁਰਮਤੇ ਹੁੰਦੇ ਆ ਇਕੱਤਰਤਾਈ ਦੇ ਨਾਲ ਹੁੰਦੇ ਨੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
DalKhalsa ਵੱਲੋਂ ਵੀ ਸ਼੍ਰੋਮਣੀ ਕਮੇਟੀ ਦੇ ਇਸ ਫੈਸਲੇ ਨੂੰ Jathedar ਦੇ ਅਹੁਦੇ ਦਾ ਨਿਰਾਦਰ ਦੱਸਿਆ ਗਿਆ ਤੇ ਵਿਰੋਧ ਕੀਤਾ ਗਿਆ। DalKhalsa ਦੇ ਆਗੂ ਕੰਵਰਪਾਲ ਸਿੰਘ ਨੇ ਕਿਹਾ ਕਿ ਤਿੰਨਾਂ ਜਥੇਦਾਰਾਂ ਨੂੰ ਸੁਖਬੀਰ ਸਿੰਘ ਬਾਦਲ ਖਿਲਾਫ ਜਾਰੀ ਕੀਤੇ ਹੁਕਮਨਾਮੇ ਕਾਰਨ ਬਲੀ ਚੜਾਇਆ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਤੱਕ Jathedar ਦੀ ਚੋਣ ਦਾ ਸਹੀ ਵਿਧੀ ਵਿਧਾਨ ਨਹੀਂ ਬਣਾਇਆ ਜਾਂਦਾ, ਇਸੇ ਤਰੀਕੇ ਇਸ ਅਹੁਦੇ ਦਾ ਨਿਰਾਦਰ ਹੁੰਦਾ ਰਹੇਗਾ।
ਪੂਰੀ ਤਾਨਾਸ਼ਾਹ ਤਰੀਕੇ ਦੇ ਨਾਲ ਕੱਲ ਜਥੇਦਾਰਾਂ ਨੂੰ ਲਾਹਿਆ ਗਿਆ। 2 ਦਸੰਬਰ ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਹਿਲੇ ਗੁਨਾਹ ਤੇ ਮਾਫ ਕਰਵਾ ਲਏ, ਬਟ ਅੱਗੋਂ ਨਵੇਂ ਗੁਨਾਹ ਕਰਨ ਦੇ ਰਾਹ ਪੈ ਗਏ ਔਰ ਇਹ ਕੱਲ ਗੁਨਾਹ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਗੁਨਾਹ ਕਰਵਾਇਆ ਗਿਆ। ਔਰ ਜੋ ਕੱਲ ਹੋਇਆ, ਇਸ ਦੇ ਉੱਤੇ ਕਲੀਅਰ ਕੱਟ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਦੀ ਛਾਪ ਨਜ਼ਰ ਆ ਰਹੀ। ਕਾਰਨ ਕੀ ਹੈ? ਇੱਕ ਤਾਂ ਬੜਾ ਸਿੱਧਾ ਕਾਰਨ ਹੈ ਜੋ ਹਰ ਸਿੱਖ ਨੂੰ ਸਮਝ ਵੀ ਪੈਂਦਾ ਹੈ ਔਰ ਉਹਨਾਂ ਨੂੰ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਬਾਰੇ ਵੀ ਪਤਾ ਹੈ ਕਿ 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ AkalTakht ਦੀ ਫਸੀਲ ਤੋਂ, ਉਸ ਦੀ ਬਲੀ ਚੜਾਏ ਗਏ ਨੇ ਤਿੰਨੇ Jathedar, ਗਿਆਨੀ ਹਰਪ੍ਰੀਤ ਸਿੰਘ, GianiRaghbirSingh ਤੇ ਗਿਆਨੀ ਸੁਲਤਾਨ ਸਿੰਘ। ਤਿੰਨਾਂ ਨੂੰ ਬਦਲੇ ਦੀ ਭਾਵਨਾ ਦੇ ਨਾਲ ਬਾਹਰ ਕੀਤਾ ਗਿਆ ਔਰ ਉਹਨਾਂ ਦੇ ਦੋਸ਼ ਬੜੇ ਬੇਬੁਨਿਆਦ, ਹਲਕੇ ਦਰਜੇ ਦੇ ਔਰ ਮਨ ਘੜਤ ਉਹਨਾਂ ਦੇ ਉੱਤੇ ਲਾਏ ਗਏ। ਇਹ ਸਾਰੇ ਦੋਸ਼ 2 ਦਸੰਬਰ ਤੋਂ ਪਹਿਲਾਂ ਕਿਸੇ Jathedar ਦੇ ਵਿੱਚ ਅਕਾਲੀ ਦਲ ਨੂੰ ਨਹੀਂ ਦਿਖੇ, ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਖੇ। 2 ਦਸੰਬਰ ਤੋਂ ਬਾਅਦ ਹੀ ਸਾਰੇ ਜਿਹੜੇ ਦੋਸ਼ ਨੇ, ਜਿਹੜੇ ਉਹਨਾਂ ਦੀਆਂ ਗਲਤੀਆਂ ਨੇ, ਜਿਹੜੇ ਉਹਨਾਂ ਦੇ ਅਵਗੁਣ ਨੇ, ਉਹ ਇਹਨਾਂ ਨੂੰ ਦਿਖਣੇ ਸ਼ੁਰੂ ਹੋਏ ਨੇ। 2 ਦਸੰਬਰ ਨੂੰ AkalTakht ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੋਏ ਨੇ, ਉਹਨੇ AkalTakht ਸਾਹਿਬ ਦੀ ਸਰਵਉੱਚਤਾ, ਉਸ ਦੀ ਆਭਾ ਨੂੰ ਮੁੜ ਬਹਾਲ ਕੀਤਾ ਸੀ। ਬਟ ਇਹ ਗੱਲ ਨਾ ਤਾਂ ਅਕਾਲੀ ਦਲ ਨੂੰ ਡਾਈਜੈਸਟ ਹੋਈ ਤੇ ਨਾ ਸੁਖਬੀਰ ਸਿੰਘ ਬਾਦਲ ਨੂੰ ਹੋਈ। ਔਰ ਜੋ ਕੁਝ ਕੱਲ ਕੀਤਾ ਗਿਆ, ਉਹ ਪੂਰੇ ਹੰਕਾਰ ਔਰ ਹਉਮੈ ਦੇ ਉੱਤੇ ਕੀਤਾ ਗਿਆ ਔਰ ਪੂਰੇ ਖਾਲਸਾ ਪੰਥ ਨੂੰ ਵੰਗਾਰ ਕੇ ਕੀਤਾ ਗਿਆ ਔਰ ਇਹ ਟਿੱਚ ਜਾਣ ਕੇ ਕੀਤਾ ਗਿਆ।
ਹੁਣ ਸਵਾਲ ਖਾਲਸਾ ਪੰਥ ਹੈ ਕਿ ਉਹਨੇ ਇਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ, ਇਹ ਸਿਸਟਮ ਨੂੰ ਕਿਵੇਂ ਬਦਲਣਾ ਹੈ। ਔਰ ਦੇਖੋ, ਇੱਕ ਗੱਲ ਹੋਰ ਹੈ, ਨਾਲ ਦੇ ਨਾਲ ਕੱਲ ਨਵੇਂ Jathedar ਦੀ ਵੀ ਚੋਣ ਹੋਈ। ਉਸੇ ਸਿਸਟਮ ਨੇ ਚੋਣ ਕੀਤੀ ਹੈ, ਉਸੇ ਮਾਈਂਡਸੈਟ ਨੇ ਚੋਣ ਕੀਤੀ ਹੈ, ਬਿਨਾਂ ਪੰਥ ਨੂੰ ਭਰੋਸੇ ਚ ਲਿਆ, ਬਿਨਾਂ ਪੰਥ ਦੀ ਆਗਿਆ ਦੇ ਉਸੇ ਸਿਸਟਮ ਨੇ ਨਵਾਂ Jathedar ਦੀ ਕੱਲ ਚੋਣ ਕੀਤੀ ਹੈ, ਗਿਆਨੀ ਕੁਲਦੀਪ ਸਿੰਘ Garhgaj ਨੂੰ। ਉਹਨਾਂ ਬਾਰੇ ਜੋ ਪੜ੍ਹਿਆ ਅਖਬਾਰ ਦੇ ਵਿੱਚ, ਯੰਗ ਨੇ, ਸਿੱਖ ਪ੍ਰਚਾਰਕ ਨੇ, ਪੜ੍ਹੇ ਲਿਖੇ ਨੇ, ਸਿੱਖ ਮਿਸ਼ਨਰੀ ਕਾਲਜ ਦੀ ਉਹਨਾਂ ਦੀ ਪੜ੍ਹਾਈ ਹੈ, ਐਮਏ ਉਹਨਾਂ ਨੇ ਕੀਤੀ ਹੈ। ਬਹੁਤ ਵਧੀਆ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨਹੀਂ ਹੈਗੇ। ਵਧੀਆ ਗੱਲ ਹੈ, ਇਹ ਚੰਗੀ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨਹੀਂ ਹੈਗੇ, ਪੜ੍ਹੇ ਲਿਖੇ ਨੌਜਵਾਨ ਨੇ, ਇਹ ਵੀ ਚੰਗੀ ਗੱਲ ਹੈ। ਪਰ ਸਵਾਲ ਉਹਨਾਂ ਦੀ ਨਿੱਜੀ ਸ਼ਖਸੀਅਤ ਦਾ ਨਹੀਂ ਹੈ ਇੱਥੇ। ਉਹ ਬਹੁਤ ਚੰਗੇ ਹੋ ਸਕਦੇ ਹਨ, ਉਹ ਕੌਮ ਦੇ ਲਈ ਕੋਈ ਚੰਗਾ ਵੀ ਕਰ ਸਕਦੇ ਹਨ ਆਉਣ ਵਾਲੇ ਵਕਤ ਵਿੱਚ, ਬਟ ਸਾਡੇ ਲਈ ਇੱਕ ਜਿਹੜਾ ਸਵਾਲ ਹੈ ਖੜਾ ਹੁੰਦਾ ਸਾਹਮਣੇ, ਉਹ ਹੈ ਕਿ ਜਿਸ ਸਿਸਟਮ ਨੇ ਉਹਨਾਂ ਨੂੰ ਪੈਦਾ ਕੀਤਾ ਹੈ, ਜਿਸ ਸਿਸਟਮ ਨੇ ਉਹਨਾਂ ਦੀ ਚੋਣ ਕੀਤੀ ਹੈ, ਉਹ ਸਿਸਟਮ ਹਰ ਵਾਰ ਜਥੇਦਾਰਾਂ ਨੂੰ ਨਿਰਾਦਰ ਕਰਦਾ ਆ ਰਿਹਾ, ਉਹਨਾਂ ਨੂੰ ਬੇਪਤ ਕਰਦਾ ਆ ਰਿਹਾ। ਔਰ ਅਗਰ ਇਹਨਾਂ ਦੀ ਸ਼ਖਸੀਅਤ ਨਿਰਵਿਵਾਦਿਤ ਹੈ ਵੀ, ਪਿਛੋਕੜ ਸਾਨੂੰ ਕੋਈ ਐਸੀ ਗੱਲ ਨਹੀਂ ਨਜ਼ਰ ਆਈ ਕਿ ਇਹਨਾਂ ਦੇ ਨਾਲ ਕੋਈ ਵਿਵਾਦ ਜੁੜਿਆ ਹੋਵੇ, ਬਟ ਇਹਨਾਂ ਦੀ ਨਿਰਵਿਵਾਦਿਤ ਸ਼ਖਸੀਅਤ ਨੂੰ ਵੀ ਜਿਸ ਤਰੀਕੇ ਦੇ ਨਾਲ ਬਾਦਲ ਕਿਆਂ ਨੇ ਚੋਣ ਕੀਤੀ ਹੈ, ਬਿਨਾਂ ਕੌਮ ਨੂੰ ਭਰੋਸੇ ਚ ਲਿਆਂ, ਉਹਨਾਂ ਨੇ ਇਹਨਾਂ ਦੀ ਸ਼ਖਸੀਅਤ ਨੂੰ ਵੀ ਵਿਵਾਦਿਤ ਕਰ ਦਿੱਤਾ ਹੈ।